ਬਟਾਲਾ ਦੇ ਫੋਕਲ ਪੁਆਇੰਟ ਤੇ ਸਥਿਤ ਇੱਕ ਸ਼ਰਾਬੀ ਦੁਕਾਨ ਦੇ ਨੇੜੇ ਬੰਬ ਵਰਗੀ ਵਸਤੂ ਮਿਲਣ ਦੇ ਕਰਕੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਡੀਐਸਪੀ ਸਿਟੀ ਸੰਜੀਵ ਕੁਮਾਰ ਅਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਪੂਰੇ ਇਲਾਕੇ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ। ਅੰਮ੍ਰਿਤਸਰ ਤੋਂ ਬੰਬ ਐਕਸਪਰਟ ਟੀਮ ਨੂੰ ਵੀ ਬੁਲਾਇਆ ਗਿਆ ਸੀ। ਜਾਂਚ ਦੇ ਦੌਰਾਨ ਡੀਐਸਪੀ ਨੇ ਕਿਹਾ ਕਿ ਇਹ ਅਸਲੀ ਬੰਬ ਨਹੀਂ ਹੈ ਜਿਸ ਨੂੰ ਕਿਸੇ ਨੇ ਦਹਿਸ਼ਤ ਪਲਾਉਣ ਦੀ ਸ਼ਰਤ ਦੇ ਵਜੋਂ ਉੱਥੇ ਰੱਖ ਦਿੱਤਾ ਸੀ ਅਤੇ ਕਿਹਾ ਕਿ ਜਿਹੜਾ ਵੀ ਦੋਸ਼ੀ ਹੋਇਆ ਉਸਦੇ ਖਿਲਾਫ ਸਖ਼ਤ ਕਾਰਵਾਈ ਕੀਤੀ ਜਾਵੇਗੀ। ਬਾਉਰੀ ਸਾਡੀ ਹੋਂਦ ਚਾ ਦਾ ਕੋਈ ਨਹੀਂ ਤੁਹਾਡੀ ਕਿਤੇ ਨਹੀਂ ਹਾਂਜੀ ਕੀ ਹੈ ਕੀ ਦੀ ਹੈ ਇੱਕ ਸੋਸ਼ਲ ਮੀਡੀਆ ਤੇ ਸਿਰੇ ਇੱਕ ਪੋਸਟ ਹੋਈ ਸੀ ਕਿ ਇੱਥੇ ਇੱਕ ਪਬਲਿਕ ਪੁਆਇੰਟ ਦੇ ਏਰੀਆ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉੱਥੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਹੈ ਬੜਾ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਕਾਸ਼ਨ ਮੀਜਰਸ ਲਈ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਤੇ ਜੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈ ਜੋ ਇਨੀਸ਼ੀਅਲ ਲੱਗਦੀ ਹੈ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਛ ਕਿਸੇ ਨੇ ਵੈਸੇ ਹੀ ਸ਼ਰਾਫਤ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰੀਕੌਸ਼ਨਸ ਲੈਂਦੇ ਹੋਏ ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਹੈਗਾ ਥੋੜਾ ਸਾਈਡ ਤੋਂ ਹੋ ਕੇ ਬੀੜੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰਨ ਦੇ ਪੋਸਟਰਾਂ ਦੀ ਕਿੰਨੀ ਵਾਰੀ ਲਈ ਗਈ ਮੈਨੂੰ ਅਫਵਾਹ ਉਹ ਉਹਦਾ ਮੈਨੂੰ ਹਜਰੀ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਇਸ ਤਰੀਕੇ ਨਾਲ ਮੈਨੂੰ ਜਿਆਦਾ ਕਰ ਕਿਸ ਤਰ੍ਹਾਂ ਮਿਲਦੀ ਹੈ ਉਹ ਤੇ ਸੋਸ਼ਲ ਮੀਡੀਆ ਦੇ ਥਰੂ ਮਿਲਦੀ ਸਰ ਵੇਖ ਕੇ ਜੀ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ ਨਹੀਂ ਇਹਦਾ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਾਂਗੇ ਸੈੱਟ ਕਰਨੇ ਇਹ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਫਿਵੀ ਕਿਉਂਕਿ ਇਹ ਦੂਸਰੇ ਨਾਲ ਜੁੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ ਤੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਵੀ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੀ ਹੈ ਬਾਕੀ ਟੀਮਾਂ ਸੀ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿ ਜਿਹੜਾ ਸਪਤਾ ਹੈਗੇ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਅੰਦਾਜ਼ਾ ਕਿੰਨਾ ਕੁ ਟੱਕੀ ਹੈ ਨਹੀਂ ਐ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਤੇ ਲੇਟ ਨਾਈਟ ਦੀ ਹੈਗੀ ਜਿਸ ਤਰੀਕੇ ਨਾਲ ਫੋਕਲ ਪੁਆਇੰਟ ਹੈ ਬਹੁਤ سارے ਹਜ਼ਾਰਾਂ ਇੰਡਸਟਰੀ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਇੱਥੇ ਮੇਨਲੀ ਬੇਸਿਕਲੀ ਰੈ residențial ਏਰੀਆ ਚਾਰਜ ਸ਼ੁਰੂ ਕਰ ਦਿੱਤੀ ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ ਕੀ ਲੱਗਦਾ ਕੀ ਹੋ ਸਕਦਾ ਨਹੀਂ ਇੱਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਚ ਬੜੀ ਵਧੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਹੈ ਤੇ ਰਿਹਾਇਸ਼ ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕਸਾਈਡ ਤੇ ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਫਾਸਟ ਪੋਰਟ ਤੇ ਸ਼ਰਾਬ ਦੇ ਠੇਕੇ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਸੀ ਉਹ ਮੈਂ ਰੀਫਰ ਸਟੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਤੇ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਜਿਨ੍ਹਾਂ ਦੇ ਹਾਂਜੀ ਹੈ ਕਿ ਠੇਕਾ ਜੀ ਸ਼ਰਾਬ ਦਾ ਨਹੀਂ ਨਹੀਂ ਸਾਰਾ ਦੇਖ ਲੈਣੇ ਆ ਜੀ ਧੰਨਵਾਦ A1 ਪੰਜਾਬੀ ਟੀਵੀ ਬਟਾਲਾ ਤੋਂ ਆਪਣੀ ਖੁਸ਼ੀਪੁਰ ਦੀ ਰਿਪੋਰਟ ਬਟਾਲਾ ਦੇ ਫੋਕਲ ਪੁਆਇੰਟ ਤੇ ਸਥਿਤ ਇੱਕ ਸ਼ਰਾਬ ਦੀ ਦੁਕਾਨ ਦੇ ਨੇੜੇ ਬੰਬ ਵਰਗੀ ਵਸਤੂ ਮਿਲਣ ਦੇ ਕਰਕੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਉਥੇ ਡੀਐਸਪੀ ਸਿਟੀ ਸੰਜੀਵ ਕੁਮਾਰ ਅਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਪੂਰੇ ਇਲਾਕੇ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ। ਅੰਮ੍ਰਿਤਸਰ ਤੋਂ ਬੰਬ ਐਕਸਪਰਟ ਟੀਮ ਨੂੰ ਵੀ ਬੁਲਾਇਆ ਗਿਆ ਸੀ। ਜਾਂਚ ਦੇ ਦੌਰਾਨ ਡੀਐਸਪੀ ਨੇ ਕਿਹਾ ਕਿ ਇਹ ਅਸਲੀ ਬੰਬ ਨਹੀਂ ਹੈ ਜਿਸ ਨੂੰ ਕਿਸੇ ਨੇ ਦਹਿਸ਼ਤ ਫਲਾਉਣ ਦੀ ਸ਼ਰਤ ਦੇ ਵਜੋਂ ਉੱਥੇ ਰੱਖ ਦਿੱਤਾ ਸੀ ਅਤੇ ਕਿਹਾ ਕਿ ਜਿਹੜਾ ਵੀ ਦੋਸ਼ੀ ਹੋਇਆ ਉਸਦੇ ਖਿਲਾਫ ਸਖ਼ਤ ਕਾਰਵਾਈ ਕੀਤੀ ਜਾਵੇਗੀ। ਹਾਂਜੀ ਕੀ ਹੈ ਕੀ ਦੀ ਹੈ? ਇੱਕ ਸੋਸ਼ਲ ਮੀਡੀਆ ਤੇ ਸੁਰੇਈ ਇੱਕ ਪੋਸਟ ਹੋਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉਹਤੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਕਾਸ਼ਨ ਮੀਜਰਸ ਰਹੀ ਲਏ ਨੇ ਤੇ ਸਾਰਿਆਂ ਨੂੰ ਸੀ ਪਾਸ ਕਰਵਾ ਰਹੇ ਆ ਤੇ ਜੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈ ਜੋ ਇਨੀਸ਼ੀਅਲ ਲੱਗੀ ਹੈ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਦੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕਿੁੱਛ ਕਿਸੇ ਨੇ ਵੈਸੇੇ ਸ਼ਰਾਤਾ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰੀਕੌਸ਼ਨਸ ਲੈਂਦੇ ਹੋਏ ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਹੈ ਥੋੜਾ ਸਾਈਡ ਤੋਂ ਹੋ ਕੇ ਬੀੜੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰਨ ਦੇ ਪੋਸਟਰਾਂ ਦੀ ਜ਼ਿੰਮੇਵਾਰੀ ਵੀ ਲਈ ਗਈ ਮੈਨੂੰ ਆਪਣਾ ਉਹ ਉਹ ਤਾਂ ਮੈਨੂੰ ਹਜੇ ਨਹੀਂ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਇਸ ਤਰੀਕੇ ਨਾਲ ਮੈਨੂੰ ਜੈਕਟਰ ਕਿਸ ਤਰ੍ਹਾਂ ਮਿਲ ਜੀਦਾ ਹੈ ਅੱਦੇ ਸੋਸ਼ਲ ਮੀਡੀਆ ਤੇ ਥਰੂ ਮਿਲ ਜੀਦਾ ਸਰ ਵੇਖ ਕੇ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ ਇਹਦਾ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਾਂਗੇ ਗਏ ਗ੍ਰਨੇਡਾਈਟ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਦੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਫੈਵੀ ਕਿਉਂਕਿ ਇਹ ਦੂਸਰੇ ਨਾਲ ਜੋੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਦਮੀ ਨਾ ਹੋਵੇ ਤੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਵੀ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਤਾਂ ਲੈ ਸਾਡਾ ਜਿਹੜਾ ਸੈੱਟ ਹੈਗੇ ਇਹਨੂੰ ਅਸੀਂ ਨਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਅੰਦਾਜ਼ਾ ਕਿੰਨਾ ਕੁ ਤੱਕ ਦੀ ਨਹੀਂ ਐ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਤੇ ਲੇਟ ਮੈਚ ਦੇ ਇੱਥੇ ਜਿਸ ਥੀਕੇ ਦਾ ਫੋਕਲ ਪੁਆਇੰਟ ਹੈ ਬਹੁਤ سارے ਹਜ਼ਾਰਾਂ ਇੰਡਸਟਰੀ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਇੱਥੇ ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ ਚਾਰਟ ਸ਼ੁਰੂ ਕਰ ਦਿੱਤੀ ਅਗਰ ਬਾਈ ਚਾਂਸ ਕਿ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ ਕੀ ਲੱਗਦਾ ਕੀ ਹੋ ਸਕਦਾ ਨਹੀਂ ਅ ਇੱਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਚ ਬੜੀ ਵਜ੍ਹੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਹੈ ਤੇ ਰਿਹਾਇਸ਼ ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕਸਾਈਡ ਤੇ ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਫਾਸਟ ਪੋਰਟ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਉਹ ਮੈਂ ਰੀਫਰ ਸਟੈਂਡ ਇਨਫਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਤਾਂ ਨਹੀਂ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਜਿੰਨਾਂ ਦੇ ਅਰਜ਼ੀ ਆਏ ਆ ਕਿ ਠੇਕਾ ਜੀ ਸ਼ਰਾਬ ਦਾ ਨਹੀਂ ਜੀ ਸਾਰਾ ਦੇਖ ਲੈਣੇ ਆ ਜੀ ਧੰਨਵਾਦ ਏਵਨ ਪੰਜਾਬੀ ਟੀਵੀ ਬਟਾਰਾ ਤੋਂ ਆਪਣੀ ਖੁਸ਼ੀਪੁਰਦੀ ਰਿਪੋਰਟ